Canada immigration policy ਸੰਬੰਧੀ ਹਾਲੇ ਵੀ ਕੁਝ ਕਨਫਿਊਜ਼ਨ ਰਹਿ ਗਏ ਨੇ। ਕੌਣ-ਕੌਣ ਪੀਆਰ ਹੋਵੇਗਾ, ਕੌਣ ਨਹੀਂ, ਕਿਸ ਨੂੰ ਕਰਨੀ ਪਏਗੀ ਹਾਲੇ ਵੇਟ ਤੇ ਕੌਣ ਪਾਏਗਾ ਮਨ ਦਾ ਚੈਨ। ਮਨ ਦਾ ਚੈਨ ਯਾਨੀ ਕਿ Canada PR. ਬੜਾ ਕੁਝ ਹੁਣ ਚੇਂਜ ਹੋ ਗਿਆ ਕੈਨੇਡਾ 'ਚ। ਜੇ ਤੁਸੀਂ ਪੰਜਾਬ 'ਚੋਂ ਤਾਂ ਵੀ ਤੇ ਜੇ ਕੈਨੇਡਾ ਵਿੱਚੋਂ ਤਾਂ ਵੀ, ਹੁਣ ਤਾਜ਼ਾ ਅਪਡੇਟ ਨੇ ਬੜਾ ਕੁਝ ਬਦਲ ਦਿੱਤਾ ਹੈ। ਇਸ ਦੇ ਨਾਲ ਹੀ ਡੰਕੀ ਰੂਟ ਦਾ ਵੀ ਤਾਜ਼ਾ ਹਾਲ, ਤਾਜ਼ਾ ਤਸਵੀਰਾਂ ਹੁਣ ਇੱਕ ਨਵੀਂ ਕਹਾਣੀ ਬਿਆਨ ਕਰਦੀਆਂ ਨੇ। ਕੈਨੇਡਾ ਸਰਕਾਰ ਦਾ ਨਵਾਂ ਇਮੀਗ੍ਰੇਸ਼ਨ ਲੈਵਲ ਪਲਾਨ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਅਠਾਈ ਤੱਕ ਕੁਝ ਨਵੇਂ ਚੇਂਜ ਲੈ ਕੇ ਆਇਆ। ਵੱਡੀ ਖਬਰ ਆਈ ਆ ਕੈਨੇਡਾ ਸਰਕਾਰ ਦੇ ਵੱਲੋਂ, ਜਿਸ ਨੇ ਆਪਣੇ ਨਵੇਂ ਇਮੀਗ੍ਰੇਸ਼ਨ ਲੈਵਲ ਪ੍ਰੋਗਰਾਮ ਦੋ ਹਜ਼ਾਰ ਪੱਚੀ ਦੋ ਹਜ਼ਾਰ ਅਠਾਈ ਦਾ ਹੁਣ ਐਲਾਨ ਕੀਤਾ ਹੈ ਤੇ ਇਸ ਵਾਰ ਕੈਨੇਡਾ ਵਿੱਚ ਰਹਿ ਰਹੇ ਵਿਦੇਸ਼ੀਆਂ ਦੇ ਲਈ ਵੱਡਾ ਮੌਕਾ ਹੈ, ਮੌਕੇ ਖੁੱਲ੍ਹ ਗਏ ਨੇ। ਕੈਨੇਡਾ ਸਰਕਾਰ ਨੇ ਕਿਹਾ ਕਿ ਜੋ ਵਿਦੇਸ਼ੀ ਪਹਿਲਾਂ ਹੀ ਕੈਨੇਡਾ ਵਿੱਚ ਕੰਮ ਕਰ ਰਹੇ ਨੇ, ਪੜ੍ਹ ਰਹੇ ਨੇ ਜਾਂ ਟੈਕਸ ਭਰ ਰਹੇ ਨੇ, ਉਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸ ਯਾਨੀ ਕਿ ਪੀਆਰ ਮਿਲਣ ਦਾ ਮੌਕਾ ਪਹਿਲਾਂ ਦੇ ਨਾਲੋਂ ਕਈ ਗੁਣਾ ਵੱਧ ਗਿਆ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਹੁਣ ਐਲਾਨ ਕੀਤਾ ਹੈ ਕਿ ਅਗਲੇ ਕੁਝ ਸਾਲਾਂ ਵਿੱਚ ਵਿਦੇਸ਼ਾਂ ਤੋਂ ਨਵੇਂ ਆਉਣ ਵਾਲਿਆਂ ਦੀ ਗਿਣਤੀ ਘਟਾਈ ਜਾ ਰਹੀ ਹੈ ਤੇ ਹਾਂ, ਜੋ ਪਹਿਲਾਂ ਤੋਂ ਹੀ ਕੈਨੇਡਾ ਵਿੱਚ ਮੌਜੂਦ ਨੇ ਉਹਨਾਂ ਦੇ ਲਈ ਪੀਆਰ ਦਾ ਰਸਤਾ ਆਸਾਨ ਬਣਾਇਆ ਜਾ ਰਿਹਾ ਹੈ। ਦੋ ਹਜ਼ਾਰ ਪੱਚੀ ਵਿੱਚ ਕੈਨੇਡਾ ਦਾ ਟੀਚਾ ਹੈ ਇੱਕ ਲੱਖ ਚੌਵੀ ਹਜ਼ਾਰ ਛੇ ਸੌ ਅੱਸੀ ਨਵੇਂ ਸਥਾਈ ਨਿਵਾਸੀਆਂ ਨੂੰ ਪੱਕਾ ਦਰਜਾ ਦੇਣਾ। ਦੋ ਹਜ਼ਾਰ ਛੱਬੀ ਵਿੱਚ ਇਹ ਟੀਚਾ ਹੋਵੇਗਾ ਇੱਕ ਲੱਖ ਨੌ ਹਜ਼ਾਰ ਤੇ ਦੋ ਹਜ਼ਾਰ ਸਤਾਈ ਅਠਾਈ ਦੇ ਵਿੱਚ ਵੱਧ ਕੇ ਇਹ ਟੀਚਾ ਹੋਵੇਗਾ ਇੱਕ ਲੱਖ ਗਿਆਰਾਂ ਹਜ਼ਾਰ ਪੀਆਰ ਅਪਰੂਵਲਸ। ਇਸ ਦਾ ਮਤਲਬ ਹੈ ਜਿਹੜੇ ਵਿਦੇਸ਼ੀ ਕੈਨੇਡਾ 'ਚ ਰਹਿੰਦੇ ਆ, ਉਹਨਾਂ ਦੇ ਲਈ ਹੁਣ ਪੀਆਰ ਦਾ ਦਰਵਾਜ਼ਾ ਵੱਡਾ ਹੋ ਗਿਆ, ਖੁੱਲ੍ਹ ਗਿਆ। ਖਾਸ ਕਰਕੇ ਉਹਨਾਂ ਦੇ ਲਈ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਹੈ, ਸਟੱਡੀ ਪਰਮਿਟ ਹੈ ਜਾਂ ਫਿਰ ਸਕਿਲਡ ਜੌਬ ਦਾ ਐਕਸਪੀਰੀਅੰਸ ਹੈ। ਸੋ ਦੋਸਤੋ, ਇਹ ਮੌਕਾ ਉਹਨਾਂ ਦੇ ਲਈ ਸੋਨੇ ਦੀ ਖਾਨ ਦੇ ਬਰਾਬਰ ਹੈ ਜੋ ਕਈ ਸਾਲਾਂ ਤੋਂ ਪੀਆਰ ਦੀ ਵੇਟ ਕਰ ਰਹੇ ਨੇ। ਹੁਣ ਫੋਕਸ ਕੈਨੇਡਾ ਵਿੱਚ ਵੀ ਮੌਜੂਦ ਵਿਦੇਸ਼ੀਆਂ ਤੇ ਹੈ, ਨਾ ਕਿ ਬਾਹਰ ਤੋਂ ਆਈਆਂ ਐਪਲੀਕੇਸ਼ਨਸ ਤੇ। ਔਰ ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਇਹ ਕੈਨੇਡਾ ਸਰਕਾਰ ਦਾ ਹੁਣ ਸਾਫ਼ ਸੁਨੇਹਾ ਹੈ, ਜੋ ਮਿਹਨਤ ਕਰ ਰਿਹਾ, ਟੈਕਸ ਭਰ ਰਿਹਾ ਤੇ ਸਿਸਟਮ ਦਾ ਜੋ ਹਿੱਸਾ ਹੈ, ਉਸ ਨੂੰ ਹੁਣ ਪੱਕਾ ਹੱਕ ਮਿਲੇਗਾ, ਯਾਨੀ ਕਿ ਕੈਨੇਡੀਅਨ ਪੀਆਰ। ਤਾਂ ਦੋਸਤੋ, ਜੇ ਤੁਸੀਂ ਵੀ ਕੈਨੇਡਾ ਵਿੱਚ ਹੋ ਜਾਂ ਫਿਰ ਪੀਆਰ ਦੇ ਲਈ ਤਿਆਰੀ ਕਰ ਰਹੇ ਹੋ ਤਾਂ ਆਪਣੀ ਪ੍ਰੋਫਾਈਲ ਅਪਡੇਟ ਕਰੋ, ਸੀਆਰਐਸ ਸਕੋਰ ਆਪਣੇ ਸੁਧਾਰੋ ਤੇ ਇਹ ਮੌਕਾ ਹੱਥੋਂ ਨਾ ਜਾਣ ਦਿਓ। ਕੈਨੇਡਾ ਨੇ ਨਵੇਂ ਐਕਸਪ੍ਰੈਸ ਐਂਟਰੀ ਡਰਾ ਤਹਿਤ ਸੱਤ ਸੌ ਚੌਦਾਂ ਵਿਦੇਸ਼ੀਆਂ ਨੂੰ ਸਥਾਈ ਨਿਵਾਸ ਲਈ ਇਨਵੀਟੇਸ਼ਨ ਭੇਜਿਆ ਹੈ। ਹਾਂਜੀ, Immigration Refugees and Citizenship Canada I R C C ਨੇ ਦਸ ਨਵੰਬਰ ਦੋ ਹਜ਼ਾਰ ਪੱਚੀ ਨੂੰ ਡਰਾ ਨੰਬਰ ਤਿੰਨ ਸੌ ਸਤੱਤਰ ਜਾਰੀ ਕੀਤਾ ਹੈ। ਇਸ ਦੇ ਹੇਠ ਸੱਤ ਸੌ ਚੌਦਾਂ ਕੈਂਡੀਡੇਟਸ ਨੂੰ ਇਨਵੀਟੇਸ਼ਨ ਟੂ ਅਪਲਾਈ ਮਿਲੀ ਹੈ। ਇਸ ਵਾਰ ਦਾ ਕੱਟ ਆਫ ਸਕੋਰ ਸੀ ਸੱਤ ਸੌ ਅਠੱਤੀ C R S points. ਇਸ ਦਾ ਮਤਲਬ ਹੈ ਜਿਸ ਦਾ ਸਕੋਰ ਇਸ ਤੋਂ ਉੱਪਰ ਹੈ ਜਾਂ ਬਰਾਬਰ ਸੀ, ਉਹ ਹੁਣ ਸਿੱਧਾ ਪੀਆਰ ਦੇ ਲਈ ਅਪਲਾਈ ਕਰ ਸਕਦੇ ਹੈ। ਇਸ ਡਰਾ ਵਿੱਚ ਸਾਰੇ ਉਮੀਦਵਾਰ ਪੀਐਨਪੀ ਦੇ ਹੇਠ ਚੁਣੇ ਗਏ ਆ, ਜਿਹੜਾ ਕਿ ਕੈਨੇਡਾ ਦਾ ਸਭ ਤੋਂ ਪਾਪੂਲਰ ਪੀਆਰ ਪ੍ਰੋਗਰਾਮ ਮੰਨਿਆ ਜਾਂਦਾ ਹੈ। ਪਰ ਇੰਟਰਸਟਿੰਗ ਪੁਆਇੰਟ ਇਹ ਵੀ ਹੈ ਕਿ ਪਿਛਲਾ ਡਰਾ ਜਿਹੜਾ ਕਿ ਸਤਾਈ ਅਕਤੂਬਰ ਨੂੰ ਹੋਇਆ ਸੀ, ਉਸ ਵਿੱਚ ਸਿਰਫ ਤਿੰਨ ਸੌ ਦੋ ਲੋਕਾਂ ਨੂੰ ਇਨਵੀਟੇਸ਼ਨ ਮਿਲੀ ਸੀ ਤੇ ਉਸ ਵੇਲੇ ਕੱਟ ਆਫ ਪੁਆਇੰਟ ਸੀ ਸੱਤ ਸੌ ਇਕਾਹਠ। ਮੀਨਸ ਇਸ ਵਾਰ ਸਕੋਰ ਘਟਿਆ ਪਰ ਮੌਕੇ, ਅਪਰਚੂਨਿਟੀਜ਼ ਵਧੀਆਂ।
ਤੇ ਇੱਕ ਹੋਰ ਵੱਡਾ ਚੇਂਜ ਆਇਆ, ਕੈਨੇਡਾ ਨੇ ਪੱਚੀ ਮਾਰਚ ਦੋ ਹਜ਼ਾਰ ਪੱਚੀ ਤੋਂ ਜੌਬ ਆਫਰ ਪੁਆਇੰਟਸ ਹਟਾ ਦਿੱਤੇ ਨੇ। ਹੁਣ ਸਿਰਫ ਸੀਨੀਅਰ ਮੈਨੇਜਮੈਂਟ ਜੌਬਸ ਲਈ ਹੀ ਦੋ ਸੌ ਪੁਆਇੰਟ ਮਿਲਣਗੇ, ਜਦਕਿ ਹੋਰ ਕਿਸੇ ਜੌਬ ਲਈ ਨਹੀਂ। ਇਸ ਕਰਕੇ ਬਹੁਤ ਸਾਰੇ ਉਮੀਦਵਾਰਾਂ ਦੇ ਸੀ ਆਰ ਐਸ ਸਕੋਰ ਘਟੇ ਹੈ, ਪਰ ਜਿਹੜੇ ਪੀ ਐਨ ਪੀ ਦੇ ਰਾਹੀਂ ਆਉਂਦੇ ਆ, ਉਹਨਾਂ ਲਈ ਰਸਤੇ ਹਾਲੇ ਵੀ ਖੁੱਲ੍ਹੇ ਨੇ। ਜੇ ਤੁਸੀਂ ਵੀ ਕੈਨੇਡਾ ਜਾਣ ਦਾ ਸੁਪਨਾ ਦੇਖ ਰਹੇ ਹੋ, ਤਾਂ ਸਭ ਤੋਂ ਪਹਿਲਾਂ ਆਪਣਾ ਪੀ ਐਨ ਪੀ ਐਲੀਜੀਬਿਲਟੀ ਜ਼ਰੂਰ ਚੈੱਕ ਕਰੋ। ਜੇ ਤੁਸੀਂ ਕਿਸੇ ਸੂਬੇ ਦੇ ਵਿੱਚ ਇਨ ਡਿਮਾਂਡ ਆਕੂਪੇਸ਼ਨ ਜਾਂ ਫਿਰ ਵਰਕ ਐਕਸਪੀਰੀਅੰਸ ਰੱਖਦੇ ਹੋ, ਤਾਂ ਤੁਹਾਡਾ ਨਾਮ ਵੀ ਅਗਲੇ ਡਰਾ ਵਿੱਚ ਜ਼ਰੂਰ ਆਵੇਗਾ। ਹਾਂਜੀ, ਕਈ ਵਾਰ ਸਿਰਫ ਇੱਕ ਪ੍ਰੋਵਿੰਸ ਦੀ ਨੋਮੀਨੇਸ਼ਨ ਹੀ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦਿੰਦੀ ਹੈ। ਇਸ ਲਈ ਸਮਾਂ ਨਾ ਗਵਾਓ, ਹੁਣੇ ਆਪਣਾ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜ਼ਰੂਰ ਅਪਡੇਟ ਰੱਖੋ। ਅਮਰੀਕਾ ਦੇ ਕਈ ਸ਼ਹਿਰਾਂ ਸ਼ਿਕਾਗੋ, ਲਾਸ ਐਂਜਲਸ ਤੇ ਪੋਰਟਲੈਂਡ ਵਿੱਚ ਇਮੀਗ੍ਰੇਸ਼ਨ ਦੇ ਬਾਰੇ ਚੱਲ ਰਹੀ ਬਹਿਸ ਹੁਣ ਸੜਕਾਂ ਤੱਕ ਪਹੁੰਚ ਗਈ ਹੈ। ਰੋਜ਼ਾਨਾ ਪ੍ਰਦਰਸ਼ਨ ਹੁੰਦੇ ਆ, ਗ੍ਰਿਫਤਾਰੀਆਂ, ਤਣਾਅ, ਇਹ ਹੁਣ ਇੱਕ ਨਵੀਂ ਹਕੀਕਤ ਬਣ ਗਈ ਹੈ। ਪਰ ਜਿੱਥੇ ਹਰ ਪਾਸੇ ਹੰਗਾਮਾ ਹੈ, ਉੱਥੇ ਟੈਕਸਸ ਦਾ ਇੱਕ ਸ਼ਹਿਰ ਹੈ ਐਲ ਪਾਸੋ, ਅਜਿਹਾ ਸ਼ਾਂਤ ਹੈ, ਪੀਸਫੁਲ ਹੈ, ਜਿੱਥੇ ਇਸ ਤਰ੍ਹਾਂ ਲੱਗਦਾ ਜਿਵੇਂ ਸਮਾਂ ਠਹਿਰ ਗਿਆ ਹੋਵੇ। ਰਿਪੋਰਟਾਂ ਦੇ ਮੁਤਾਬਕ ਇੱਕ ਸਾਲ ਪਹਿਲਾਂ ਤੱਕ ਇੱਥੇ ਹਜ਼ਾਰਾਂ ਪ੍ਰਵਾਸੀ ਸੜਕਾਂ ਤੇ ਡੇਰੇ ਲਗਾਈ ਬੈਠੇ ਸਨ। ਉੱਥੇ ਹੁਣ ਸਿਰਫ ਚੁੱਪੀ ਹੈ। ਇੱਕ ਸਮਾਂ ਸੀ ਜਦੋਂ ਪੱਚੀ ਸੌ ਤੋਂ ਵੱਧ ਪ੍ਰਵਾਸੀ ਐਲਪਾਸੋ ਦੇ ਸੈਕਰਡ ਹਾਰਟ ਚਰਚ ਦੇ ਬਾਹਰ ਲਾਈਨ ਵਿੱਚ ਹੁੰਦੇ ਸਨ, ਫੂਡ, ਵਾਟਰ, ਹੋਰ ਹੈਲਪ ਦੀ ਉਡੀਕ ਕਰਦੇ ਸਨ। ਹੁਣ ਉੱਥੇ ਸਿਰਫ ਕੁਝ ਕੁ ਲੋਕ ਰਹਿ ਗਏ ਨੇ, ਗਿਣਤੀ ਦੇ ਦੋ ਚਾਰ। ਦੋ ਹਜ਼ਾਰ ਬਾਈ ਦੇ ਐਂਡ ਤੱਕ ਹਾਲਾਤ ਇੰਨੇ ਵਿਗੜ ਗਏ ਸਨ ਕਿ ਸਥਾਨਕ ਸਰਕਾਰ ਨੂੰ ਐਮਰਜੈਂਸੀ ਦਾ ਐਲਾਨ ਕਰਨਾ ਪਿਆ ਸੀ। ਪਰ ਹੁਣ ਤਸਵੀਰਾਂ ਪੂਰੀ ਤਰ੍ਹਾਂ ਬਦਲ ਗਈਆਂ ਨੇ। ਟਰੰਪ ਨੇ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਸੱਤਾ ਸੰਭਾਲੀ ਤੇ ਉਸ ਤੋਂ ਬਾਅਦ ਸਰਹੱਦਾਂ ਦੇ ਉੱਤੇ ਗੈਰ ਕਾਨੂੰਨੀ ਪ੍ਰਵਾਸੀ ਆਉਣ ਦੀ ਗਿਣਤੀ ਇਤਿਹਾਸਕ ਤੌਰ ਤੇ ਬੰਦ ਹੋ ਗਈ ਹੈ, ਘਟ ਗਈ ਹੈ। ਸਪਟੈਂਬਰ ਦੋ ਹਜ਼ਾਰ ਪੱਚੀ ਦੇ ਵਿੱਚ ਸਿਰਫ ਗਿਆਰਾਂ ਹਜ਼ਾਰ ਛੇ ਸੌ ਸੰਤਾਲੀ ਲੋਕਾਂ ਨੂੰ ਅਰੈਸਟ ਕੀਤਾ ਗਿਆ, ਜਦਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਗਿਣਤੀ ਇੱਕ ਲੱਖ ਤੋਂ ਵੀ ਜ਼ਿਆਦਾ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਲਗਭਗ ਦੋ ਲੱਖ ਸੱਤਰ ਹਜ਼ਾਰ ਸੀ। ਰੋਜ਼ਾਨਾ ਆਉਣ ਵਾਲਿਆਂ ਦੀ ਗਿਣਤੀ ਹੁਣ ਸਿਰਫ ਪੰਦਰਾਂ ਤੋਂ ਵੀਹ ਪ੍ਰਵਾਸੀਆਂ ਤੱਕ ਸੀਮਤ ਹੋ ਕੇ ਰਹਿ ਗਈ ਹੈ। ਪਰ ਹੁਣ ਟਰੰਪ ਨੇ ਜੋ ਕੀਤਾ, ਉਸ ਨਾਲ ਕਾਬੂ ਵਾਪਸ ਆ ਗਿਆ, ਕਾਨੂੰਨ ਵਾਪਸ ਆ ਗਿਆ। ਅਮਰੀਕੀ ਪ੍ਰਸ਼ਾਸਨ ਦਾ ਦਾਅਵਾ ਹੈ ਕਿ ਲਗਾਤਾਰ ਛੇ ਮਹੀਨਿਆਂ ਤੋਂ ਇੱਕ ਵੀ ਗੈਰ ਕਾਨੂੰਨੀ ਪ੍ਰਵਾਸੀ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਨੂੰ ਰਿਹਾ ਨਹੀਂ ਕੀਤਾ ਗਿਆ। ਉਹਨਾਂ ਵਿੱਚੋਂ ਬਹੁਤਿਆਂ ਨੂੰ ਦੇਸ਼ ਨਿਕਾਲਾ ਮਿਲਿਆ, ਬਾਕੀ ਇਮੀਗ੍ਰੇਸ਼ਨ ਹਿਰਾਸਤ ਵਿੱਚ। ਵਾਈਟ ਹਾਊਸ ਦੇ ਮੁਤਾਬਕ ਇਹ ਟਰੰਪ ਪ੍ਰਸ਼ਾਸਨ ਦੇ ਲਈ ਇੱਕ ਵੱਡੀ ਜਿੱਤ ਹੈ। ਰਾਸ਼ਟਰਪਤੀ ਨੇ ਚੋਣਾਂ ਦੌਰਾਨ ਜੋ ਵਾਅਦਾ ਕੀਤਾ ਸੀ, ਉਸ ਪ੍ਰੋਮਿਸ ਨੂੰ ਪੂਰਾ ਕਰਕੇ ਦਿਖਾਇਆ। ਪਰ ਐਕਸਪਰਟਸ ਕਹਿੰਦੇ ਆ ਕਿ ਇਹ ਸਿਸਟਮ ਸਿਰਫ ਟਰੰਪ ਦੀ ਸਖਤੀ ਕਰਕੇ ਨਹੀਂ ਹੈ। ਮੈਕਸੀਕੋ ਵੱਲੋਂ ਵੀ ਉੱਤਰ ਵੱਲ ਆਉਣ ਵਾਲਿਆਂ ਤੇ ਸਖਤ ਕਾਰਵਾਈਆਂ ਕੀਤੀਆਂ ਗਈਆਂ ਨੇ। ਅਸਾਈਲਮ ਪ੍ਰੋਗਰਾਮਾਂ ਦਾ ਅੰਤ ਹੈ ਤੇ ਅਮਰੀਕੀ ਫੌਜ ਦੀ ਮਦਦ ਨਾਲ ਵਧੇਰੇ ਨਿਗਰਾਨੀ ਵੱਧ ਗਈ ਹੈ ਤੇ ਇਹ ਸਾਰੇ ਕਾਰਕ ਇਕੱਠੇ ਕੰਮ ਕਰ ਰਹੇ ਆ। ਤੇ ਐਲ ਪਾਸੋ ਦੀਆਂ ਸ਼ਾਂਤ ਸਟਰੀਟਸ ਹੁਣ ਇੱਕ ਨਵੀਂ ਕਹਾਣੀ ਬਿਆਨ ਕਰਦੀਆਂ ਨੇ, ਕਿਵੇਂ ਰਾਜਨੀਤੀ, ਪਾਲਿਸੀਜ਼ ਤੇ ਮਨੁੱਖੀ ਚਾਹਤਾਂ ਦਾ ਟਕਰਾਅ ਇੱਕ ਸਰਹੱਦ ਦੇ ਉੱਤੇ ਆ ਕੇ ਹੁਣ ਰੁਕ ਗਿਆ ਹੈ। ਇਮੀਗ੍ਰੇਸ਼ਨ ਦਾ ਇਹ ਮਾਮਲਾ ਹੁਣ ਸਿਰਫ ਇੱਕ ਖਬਰ ਨਹੀਂ, ਇਹ ਪੂਰੇ ਅਮਰੀਕਾ ਦੀ ਦਿਸ਼ਾ ਦਾ ਇੱਕ ਆਈਨਾ ਦਰਪਣ ਹੈ।